ਇੱਕ ਪਾਸੇ IPL ਦਾ ਖੁਮਾਰ, ਦੂਜੇ ਪਾਸੇ T20 world cup ਦੀਆਂ ਤਿਆਰੀਆਂ, ਇਹਨਾਂ ਸਭ ਦੇ ਵਿੱਚ ਅੱਜ Brampton ਦੀ ਬਲੂ ਓਕ ਪਾਰਕ ਦੇ ਵਿੱਚ ਕ੍ਰਿਕਟ ਗਰਾਊਂਡ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ, ਜੋ ਜੂਨ ਦੇ ਮਹੀਨੇ ਬਣ ਕੇ ਤਿਆਰ ਹੋਵੇਗਾ। ਕੌਂਸਲਰ ਗੁਰਪ੍ਰਤਾਪ ਸਿੰਘ ਤੂਰ ਦੱਸਦੇ ਹਨ ਕਿ Brampton ਦੇ ਇਸ ਇਲਾਕੇ ਵਿੱਚ ਕ੍ਰਿਕਟ ਖਿਡਾਰੀਆਂ ਦੀ ਵੱਡੀ ਗਿਣਤੀ ਹੈ, ਜਿਸ ਨੂੰ ਦੇਖਦੇ ਹੋਏ ਗਰਾਊਂਡ ਬਣਾਉਣ ਦੀ ਲੋੜ ਮਹਿਸੂਸ ਹੋ ਰਹੀ ਸੀ, ਜਿਸ ਕਰਕੇ ਉਹਨਾਂ ਨੇ ਇੱਥੇ ਕ੍ਰਿਕਟ ਪਿੱਚ ਬਣਾਉਣ ਦਾ ਫੈਸਲਾ ਕੀਤਾ।
ਇਹ ਪਾਰਕ ਦੇ ਵਿੱਚ ਤੁਸੀਂ ਜੇ ਸ਼ਾਮ ਨੂੰ ਆ ਕੇ ਦੇਖੋਗੇ, ਕਾਫੀ ਸਾਡੀ ਕਮਿਊਨਿਟੀ ਇੱਥੇ ਆਉਂਦੀ ਹੈ, ਇਕੱਠੀ ਹੁੰਦੀ ਆ ਕਮਿਊਨਿਟੀ ਤੌਰ ਦੇ ਉੱਤੇ ਵੀ, ਬਟ ਜਿਹੜੇ ਇੱਥੇ ਬੱਚੇ ਆ ਉਹ ਵੀ ਖੇਡਦੇ ਹੈਗੇ ਆ। So it's a prime area, ਪਰ ਜਿੱਥੇ ਵੀ ਆਪਾਂ ਆਇਡੈਂਟੀਫਾਈ ਕਰ ਸਕਦੇ ਹੈਗੇ ਆ, ਜਿੱਥੇ ਆਪਣਾ ਕ੍ਰਿਕਟ ਪਿਚਸ ਦਾ ਫੁੱਟਪ੍ਰਿੰਟ ਆਪਾਂ ਇਨਕਰੀਜ਼ ਕਰ ਸਕਦੇ ਹੈਗੇ ਆ, ਉਸ ਦੀ ਇਨਵੈਸਟਮੈਂਟ ਆਪਾਂ ਸਿਟੀ ਵਾਈਡ ਕਰ ਰਹੇ ਹੈਗੇ ਆ। ਐਂਡ ਆਮ ਸੋ ਪ੍ਰਾਊਡ ਕਿ ਵਾਰਡਸ 9 ਐਂਡ 10 ਦੇ ਵਿੱਚ ਇੱਥੇ ਬਲੂ ਓਕ ਪਾਰਕ ਦੇ ਵਿੱਚ ਅੱਜ ਯੂਥ ਕ੍ਰਿਕਟ ਪਿਚ ਦਾ ਉਦਘਾਟਨ ਕੀਤਾ ਜਾ ਰਿਹਾ।
Brampton ਦੇ ਮੇਅਰ ਪੈਟਰਿਕ ਬਰਾਊਨ ਦੱਸਦੇ ਹਨ ਕਿ Brampton ਨੂੰ ਨਾਰਥ ਅਮਰੀਕਾ ਵਿੱਚ ਕ੍ਰਿਕਟ ਦੀ ਰਾਜਧਾਨੀ ਕਿਹਾ ਜਾਂਦਾ ਹੈ, ਪਰ ਕ੍ਰਿਕਟ ਬੁਨਿਆਦੀ ਸਹੂਲਤਾਂ ਤੋਂ ਕੈਨੇਡਾ ਵਿੱਚ ਸੱਖਣਾ ਹੈ, ਜਿਸ ਕਰਕੇ Brampton ਸਿਟੀ ਕਾਉਂਸਲ ਨੇ ਕ੍ਰਿਕਟ ਵਿੱਚ ਵੱਧ ਚੜ੍ਹ ਕੇ ਨਿਵੇਸ਼ ਕਰਨ ਦਾ ਸੋਚਿਆ ਹੈ।
When I looked at our sporting amenities, we had sports leagues and programs for minor baseball, minor soccer, minor hockey, but we didn't have it for cricket. And as you know, I'm determined to make Brampton the cricket capital of North America. And I thought this was a missing link. So this year we're introducing 3 new junior cricket fields for kids as young as 6. We're going to have camps, and this is going to be the easiest place to grow up, learn the sport, and mark my words, Canada's going to become a cricket titan. Canada's going to become the type of country that can compete with the Indias and the Pakistans because we've got a love for cricket in this country. We just miss the amenities.
Gurpratap, stadium ਦੀ ਵੀ ਗੱਲ ਚੱਲ ਰਹੀ ਸੀ, ਕਦੇ ਰੁਕ ਜਾਂਦੀ ਹੈ, ਕਦੇ ਫੇਰ ਸ਼ੁਰੂ ਹੋ ਜਾਂਦੀ ਹੈ। ਸਟੇਡੀਅਮ ਤੇ ਕੀ ਅਪਡੇਟ ਆ ਜਿਹੜਾ Brampton ਦੇ ਵਿੱਚ ਹਾਈ ਫੈਸਿਲਿਟੀ ਇੰਟਰਨੈਸ਼ਨਲ ਟਾਈਪ ਦਾ ਕ੍ਰਿਕਟ ਸਟੇਡੀਅਮ ਬਣਨਾ ਸੀ?
ਉਹ ਸਟੇਡੀਅਮ ਦੇ ਪੂਰੇ ਡੀਟੇਲਸ ਨਹੀਂ ਦੇ ਸਕਦੇ, ਬਟ ਜਿਹੜਾ ਉਹ ਪ੍ਰੋਜੈਕਟ ਆ, it's full steam ahead. ਉਹ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਵੱਧ ਰਿਹਾ ਹੈਗਾ ਆ ਅਤੇ ਜਲਦੀ ਉਹਦੀ ਵੀ ਆਪਾਂ ਅਨਾਉਂਸਮੈਂਟ ਕਰਾਂਗੇ।
ਕੱਲ੍ਹ ਕੈਨੇਡਾ ਵੱਲੋਂ ਜੂਨ ਮਹੀਨੇ ਵਿੱਚ ਅਮਰੀਕਾ ਵਿੱਚ ਹੋਣ ਵਾਲੇ T20 world cup ਲਈ ਆਪਣੀ ਟੀਮ ਦਾ ਐਲਾਨ ਵੀ ਕੀਤਾ ਗਿਆ ਸੀ ਅਤੇ ਵਰਲਡ ਕੱਪ ਦੀ ਟਰਾਫੀ 11 ਮਈ ਨੂੰ Brampton ਪਹੁੰਚ ਰਹੀ ਹੈ। Brampton ਮੇਅਰ ਕਹਿੰਦੇ ਹਨ ਕਿ ਵਰਲਡ ਕੱਪ ਵਿੱਚ ਕੈਨੇਡਾ ਦੇ ਮੈਚਾਂ ਨੂੰ ਦੇਖਣ ਲਈ Brampton ਵਿੱਚ ਖਾਸ ਪ੍ਰਬੰਧ ਕੀਤੇ ਜਾਣਗੇ।
The captain of the team of Team Canada, Saad bin Zafar, is from Brampton, so I'm sure we're going to have some events to watch parties, to cheer him along. I was speaking to Saad yesterday to wish him good luck, but we are having the trophy here on May 11th for fans to come and see.
1 ਜੂਨ ਨੂੰ ਵਰਲਡ ਕੱਪ ਦੇ ਸ਼ੁਰੂਆਤੀ ਮੈਚ ਵਿੱਚ ਕੈਨੇਡਾ ਅਮਰੀਕਾ ਖਿਲਾਫ ਡੈਲਸ ਵਿੱਚ ਖੇਡੇਗਾ, ਫਿਰ 11 ਜੂਨ ਨੂੰ ਪਾਕਿਸਤਾਨ ਖਿਲਾਫ ਅਤੇ 15 ਜੂਨ ਨੂੰ ਭਾਰਤ ਖਿਲਾਫ। ਖਾਸ ਗੱਲ ਇਹ ਹੈ ਕਿ ਕੈਨੇਡਾ ਪਹਿਲੀ ਵਾਰ T20 world cup ਲਈ ਕੁਆਲੀਫਾਈ ਇਸ ਵਾਰ ਹੋਇਆ ਹੈ। Jaspreet Pandher, Omni News, Brampton.